ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਜੀ ਤੁਸੀਂ ਸਾਰੇ ਜਣੇ? I hope ਤੁਸੀਂ ਸਾਰੇ ਜਣੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਮੈਂ ਵੀ ਠੀਕ ਹਾਂ। ਅੱਜ ਹੈਗਾ ਜੀ ਤੀਹ ਸਤੰਬਰ, ਦਿਨ ਹੈਗਾ ਸੋਮਵਾਰ ਦਾ। ਸਵੇਰੇ ਉੱਠ ਗਈ ਸੀ ਮੈਂ ਪੰਜ ਸਾਢੇ ਪੰਜ ਵਜੇ ਅਤੇ ਮੈਂ ਫੇਸ ਵਾਸ਼ ਕਰਕੇ ਚਾਹ ਵਗੈਰਾ ਪੀਣ ਤੋਂ ਬਾਅਦ ਅਤੇ ਬਾਹਰ ਆ ਗਈ ਸੀਗੀ ਰੂਮ ਤੋਂ। ਅਤੇ ਹੁਣ ਮੈਂ ਇੱਧਰ ਕਰ ਰਹੀ ਸੀ ਕੱਦੂਕਸ। ਪਹਿਲਾਂ ਮੇਰੀ ਇੱਕ ਸਲਾਹ ਸੀਗੀ, ਡੈਡੀ ਖੇਤੋਂ ਕੱਦੂ ਲੈ ਕੇ ਆਏ ਸੀਗੇ ਅਤੇ ਮੇਰੀ ਇਹ ਸਲਾਹ ਸੀਗੀ ਵੀ ਮੈਂ ਅੱਜ ਕੋਫਤੇ ਬਣਾ ਲਾਂਗੀ ਸ਼ਾਮ ਨੂੰ, ਪਰ ਗਰਮੀ ਦੇ ਕਹਿਰ ਨੂੰ ਦੇਖਦੇ ਹੋਏ ਮੈਂ ਸੋਚਿਆ ਛੱਡੋ ਵੀ ਫੇਰ ਕਦੇ ਜਿਸ ਦਿਨ ਮੌਸਮ ਵਧੀਆ ਹੋਇਆ ਉਸ ਦਿਨ ਬਣਾ ਲਵਾਂਗੇ ਆਪਾਂ। ਅਤੇ ਪਿਛਲੇ ਕੁਝ ਦਿਨਾਂ ਤੋਂ ਦੁਬਾਰਾ ਗਰਮੀ ਨੇ ਆਪਣਾ ਕਹਿਰ ਮਚਾ ਰੱਖਿਆ। ਪਹਿਲਾਂ ਕੁਛ ਦਿਨ ਵੀ ਸਹੀ ਸੀਗੇ, ਮਤਲਬ ਇੱਦਾਂ ਠੰਡ ਜਿਹੀ ਲੱਗਣ ਲੱਗ ਗਈ ਸੀਗੀ। ਅਤੇ ਹੁਣ ਮੈਂ ਇੱਥੇ ਕਰ ਰਹੀ ਹਾਂ ਜੀ ਕੱਦੂਕਸ। ਇਹ ਮੈਂ ਸਵੇਰੇ ਉੱਠਣ ਦੇ ਬਹੁਤ ਜ਼ਿਆਦਾ ਫਾਇਦੇ ਨੇ। ਸਵੇਰੇ ਜਲਦੀ ਉੱਠਣ ਦੀ ਆਦਤ ਬਹੁਤ ਵਧੀਆ ਰਹਿੰਦੀ ਹੈ। ਸਭ ਤੋਂ ਵਧੀਆ ਗੱਲ ਇਹ ਹੁੰਦੀ ਹੈ, ਸਵੇਰ ਦੇ ਸਾਰੇ ਕੰਮ ਛੇਤੀ ਟਾਈਮ ਨਾਲ ਨਿਬੜ ਜਾਂਦੇ ਨੇ ਅਤੇ ਸਾਨੂੰ ਕਾਫੀ ਸਾਰਾ ਟਾਈਮ ਮਿਲ ਜਾਂਦਾ ਖੁਦ ਦੇ ਲਈ ਅਤੇ ਫੈਮਿਲੀ ਲਈ। ਜਿਹੜਾ ਟਾਈਮ ਬਚਦਾ ਉਹਦੇ ਵਿੱਚ ਆਪਾਂ ਕੁਝ ਵੀ ਕਰ ਸਕਦੇ ਹਾਂ। ਆਪਣੀਆਂ ਹੋਬੀਜ਼ ਜਿਵੇਂ ਹੁੰਦੀਆਂ ਨੇ, ਉਹ ਵੀ ਜਿਹੜੀ ਜਿਹੜੀ ਮਨ ਕਰਦਾ ਚੀਜ਼ ਉਹ ਕਰ ਸਕਦੇ ਹਾਂ ਸਾਰੀਆਂ, ਠੀਕ ਹੈ। ਜਾਂ ਜਿਵੇਂ ਆਪਾਂ ਕੋਈ ਵੀ ਚੀਜ਼ ਨਵੀਂ ਸਿੱਖਣੀ ਹੁੰਦੀ ਆ ਤਾਂ ਆਪਣੇ ਲਈ ਖੁਦ ਲਈ ਟਾਈਮ ਕੱਢ ਸਕਦੇ ਹਾਂ ਸਿੱਖਣ ਵਾਸਤੇ। ਸਵੇਰੇ ਬਹੁਤ ਜ਼ਿਆਦਾ ਸ਼ਾਂਤੀ ਹੁੰਦੀ ਆ ਅਤੇ ਉਸ ਟਾਈਮ ਬੈਠ ਕੇ ਥੋੜ੍ਹਾ ਸਕੂਨ ਵੀ ਮਿਲਦਾ ਮਨ ਨੂੰ। ਜੋ ਵੀ ਪੂਰੇ ਦਿਨ ਦੇ ਵਿੱਚ ਕੰਮ ਕਰਨੇ ਹੁੰਦੇ ਨੇ, ਮੈਂ ਇੱਕ ਵਾਰ ਰਿਮਾਈਂਡਰ ਲਾ ਲੈਂਦੀ ਹਾਂ ਵੀ ਆਪਾਂ ਸਵੇਰੇ ਇਹ ਕੰਮ ਕਰਨਾ, ਸ਼ਾਮ ਨੂੰ ਇਹ ਕੰਮ ਕਰਨੇ। ਸਵੇਰੇ ਵਾਲੇ ਭਾਂਡੇ ਵਾਸ਼ ਕਰਨ ਤੋਂ ਬਾਅਦ ਫਿਰ ਮੈਂ ਸਿੰਕ ਨੂੰ ਵਿਮ ਬਾਰ ਦੇ ਨਾਲ ਕਲੀਨ ਕਰ ਦਿੰਦੀ ਹਾਂ, ਕਿਉਂਕਿ ਇਸ ਵਿੱਚ ਵੀ ਗੰਦਗੀ ਵਧੀਆ ਨਹੀਂ ਲੱਗਦੀ। ਲਓ ਜੀ, ਹੁਣ ਮੈਂ ਰੱਖ ਦਿੱਤੀ ਟੋਕਰੀ ਭਾਂਡਿਆਂ ਦੀ ਕਲੀਨ ਕਰਕੇ। ਹੁਣ ਮੈਂ ਇੱਧਰ ਆ ਗਈ ਸੀ ਆਟਾ ਗੁੰਨਣ ਵਾਸਤੇ। ਹਾਂਜੀ, ਹੁਣ ਆ ਗਈ ਸੀ ਮੈਂ ਮੰਮੀ ਵਾਲੇ ਰੂਮ ਦੇ ਵਿੱਚ, ਆਪਣਾ ਸਫਾਈ ਵਾਲਾ ਕੰਮ ਸ਼ੁਰੂ ਹੋ ਗਿਆ ਸੀ। ਸੋ ਮੈਂ ਅੱਜ ਚਾਦਰ ਨੂੰ ਵੀ ਕਰਦੀ ਹਾਂ ਚੇਂਜ, ਕਿਉਂਕਿ ਕਾਫੀ ਦਿਨ ਹੋ ਗਏ ਮੈਂ ਚਾਦਰ ਚੇਂਜ ਨਹੀਂ ਕੀਤੀ ਸੀਗੀ। ਦੇਖੋ, ਇੱਧਰ ਤਾਂ ਕੋਈ ਬੈਠਦਾ ਨਹੀਂ, ਉੱਠਦਾ ਨਹੀਂ, ਤਾਂ ਕਰਕੇ ਇੱਧਰ ਘੱਟ ਖਿਲਾਰਾ ਪੈਂਦਾ ਇਹ ਰੂਮ ਦੇ ਵਿੱਚ। ਲਿਵਿੰਗ ਰੂਮ ਦੇ ਵਿੱਚ ਜ਼ਿਆਦਾ ਖਿਲਾਰਾ ਪੈਂਦਾ। ਦੇਖੋ, ਉੱਤੇ ਅਸੀਂ ਸਾਰਾ ਦਿਨ ਬੈਠਦੇ ਉੱਠਦੇ ਨਾ, ਤਾਂ ਕਰਕੇ। ਲਓ ਜੀ, ਹੁਣ ਵਾਰੀ ਆ ਗਈ ਸੀ ਵਿੰਡੋ ਏਰੀਏ ਦੀ। ਵਿੰਡੋ ਏਰੀਏ ਨੂੰ ਵੀ ਕਰਦੀ ਮੈਂ ਨਾਲ ਦੀ ਨਾਲ ਸਾਫ਼। ਮੈਂ ਅੱਜ ਕੌਲੀ ਨਾਲ ਨਹੀਂ ਸਾਫ਼ ਕਰਦੀ ਹੈਗੀ, ਮੈਂ ਓਨਲੀ ਸੁੱਕਾ ਜਿਹਾ ਕੱਪੜਾ ਮਾਰੂੰਗੀ ਇਹਦੇ 'ਤੇ।
ਵਿੰਡੋਜ਼ ਵਗੈਰਾ ਮੈਂਨੇ ਕਰ ਦਿੱਤੀਆਂ ਸੀ ਕਲੀਨ ਅਤੇ ਹੁਣ ਮੈਂ ਬੈੱਡ ਐਡ ਨੂੰ ਵੀ ਕਰਦੀ ਹਾਂ ਸਾਫ਼। ਬੈੱਡ ਐਡ 'ਤੇ ਵੀ ਕਾਫੀ ਰੇਤਾ ਜਿਹਾ ਹੋ ਰਿਹਾ ਸੀਗਾ, ਰੇਤਾ ਘੱਟਾ ਜਿਹਾ। ਅਤੇ ਕਈ ਵਾਰੀ ਐਵੇਂ ਹੁੰਦਾ ਵੀ ਜਦੋਂ ਮੈਂ ਸਫਾਈ ਕਰਦੀ ਹਾਂ ਉਦੋਂ ਮੈਨੂੰ ਧਿਆਨ ਨਹੀਂ ਰਹਿੰਦਾ ਹੈਗਾ ਵੀ ਇਹ ਚੀਜ਼ ਰਹਿ ਗਈ, ਉਹ ਚੀਜ਼ ਰਹਿ ਗਈ। ਜਦੋਂ ਸਫਾਈ ਕਰਕੇ ਹਟਦੇ ਹਾਂ, ਹਾਂ ਉਦੋਂ ਕੂੜਾ ਦਿਖਣ ਲੱਗ ਜਾਂਦੀ ਵੀ ਇੱਥੇ ਕੋਈ ਚੀਜ਼ ਪਈ ਸੀਗੀ, ਇੱਥੇ ਇਹ ਲੱਗ ਗਿਆ, ਇਹ ਲੱਗ ਗਿਆ ਜਾਂ ਕੁਛ ਵੀ ਹੁੰਦਾ ਨਾ, ਉਹ ਚੀਜ਼ ਬਾਅਦ ਦੇ ਵਿੱਚ ਪਤਾ ਲੱਗਦੀ ਆਪਾਂ ਨੂੰ। ਹੁਣ ਮੈਂ ਕਰਦੀ ਸੋਫੇ ਦੀ ਵੀ ਸਾਫ਼ ਸਫਾਈ। ਵੈਸੇ ਤਾਂ ਮੈਂ ਸੋਫੇ ਦਾ ਕੱਪੜਾ ਧੋ ਕੇ ਦੁਬਾਰਾ ਚੜ੍ਹਾ ਦਿੱਤਾ ਸੀਗਾ, ਬਟ ਹੁਣ ਦੀਵਾਲੀ ਦੀਆਂ ਸਫਾਈਆਂ ਕਰਕੇ ਸਾਰੇ ਕੱਪੜੇ, ਮੰਜਿਆਂ ਦੇ ਕੱਪੜੇ, ਕੰਬਲ, ਚਾਦਰਾਂ ਵਗੈਰਾ ਅਸੀਂ ਵਾਸ਼ ਕਰਕੇ ਚੜ੍ਹਾ ਦੇਵਾਂਗੇ। ਅਤੇ ਹੁਣ ਲਗਾਉਂਦੀ ਹਾਂ ਮੈਂ ਝਾੜੂ। ਕੱਲ੍ਹ ਡੈਡੀ ਨੇ ਸ਼ਾਮ ਨੂੰ ਆਟਾ ਪੀਸ ਲਿਆ ਸੀਗਾ, ਤਾਂ ਚੱਕੀ ਡੈਡੀ ਨੇ ਇੱਧਰਲੇ ਰੂਮ ਦੇ ਵਿੱਚ ਹੀ ਲਗਾ ਦਿੱਤੀ ਸੀ। ਤਾਂ ਹੁਣ ਮੈਂ ਚੱਕੀ ਨੂੰ ਸਾਈਡ ਕਰਕੇ ਵੀ ਉਹਦੇ ਨੀਚੋਂ ਕੱਢ ਦਿੰਦੀ ਹਾਂ ਕੂੜਾ। ਹਾਂਜੀ, ਹੁਣ ਆ ਗਈ ਮੈਂ ਦੂਜੇ ਰੂਮ ਦੇ ਵਿੱਚ ਅਤੇ ਸਭ ਤੋਂ ਪਹਿਲਾਂ ਮੈਂ ਗੱਦਿਆਂ ਦਾ ਕੱਪੜਾ ਝਾੜਿਆ ਅਤੇ ਗੱਦਾ ਸੀ ਜਿਹੜਾ ਸੋਫੇ ਵਾਲਾ ਉਹਨੂੰ ਵੀ ਝਾੜਿਆ ਅਤੇ ਜਿਹੜੀ ਪਿੱਲੋ ਸੀਗੇ ਉਹਨਾਂ ਨੂੰ ਵੀ ਝਾੜ ਕੇ ਰੱਖ ਦਿੱਤਾ ਉਹਨਾਂ ਦੀ ਪਹਿਲਾਂ ਵਾਲੀ ਜਗ੍ਹਾ 'ਤੇ। ਅਤੇ ਹੁਣ ਜੀ ਮੈਂ ਕੱਢਦੀ ਹਾਂ ਝਾੜੂ ਪੂਰੇ ਰੂਮ ਦੇ ਵਿੱਚੋਂ। ਜੀ ਹੁਣ ਮੈਂ ਲੋਬੀ ਦੇ ਵਿੱਚੋਂ ਵੀ ਕੱਢ ਦਿੰਦੀ ਹਾਂ ਝਾੜੂ। ਅਤੇ ਮੰਮੀ ਵੀ ਕੱਲ੍ਹ ਸ਼ਾਮ ਆ ਗਏ ਸੀਗੇ ਅਤੇ ਮੰਮੀ ਕਹਿੰਦੇ ਵੀ ਚੱਲ ਤੂੰ ਅੱਗੇ ਝਾੜੂ ਲਗਾਈ ਚੱਲ, ਮੈਂ ਪਿੱਛੇ ਪੋਚਾ ਲਗਾਉਂਦੀ ਆਵਾਂਗੀ ਅਤੇ ਅਤੇ ਫਟਾਫਟ ਕੰਮ ਨਿਬੜ ਜੂਗਾ। ਮੈਂ ਫਿਰ ਮੈਂ ਫਟਾਫਟ ਝਾੜੂ ਲਗਾਈ ਜਾਂਦੀ ਸੀਗੀ ਅੱਗੇ ਅੱਗੇ। ਜਿਹੜਾ ਪਹਿਲਾਂ ਮੈਂ ਕੱਦੂਕਸ ਕੀਤਾ ਸੀ, ਫਿਰ ਉਹਨੂੰ ਮੈਂ ਬੋਇਲ ਕਰਕੇ ਰੱਖ ਲਿਆ ਸੀਗਾ ਤਾਂ ਕਿ ਉਹ ਠੰਡਾ ਹੋ ਸਕੇ। ਫਿਰ ਉਸ ਤੋਂ ਬਾਅਦ ਮੈਂ ਉਹਨੂੰ ਥੋੜ੍ਹਾ ਜਿਹਾ ਪਾਣੀ ਨਾਲ ਵੀ ਵਾਸ਼ ਕਰ ਲਿਆ ਸੀਗਾ ਅਤੇ ਹੁਣ ਮੈਂ ਉਸ ਨੂੰ ਮਿਕਸਚਰ ਨੂੰ ਦਹੀਂ ਦੇ ਵਿੱਚ ਪਾ ਲਵਾਂਗੀ ਅਤੇ ਨਾਲ ਦੀ ਨਾਲ ਥੋੜ੍ਹਾ ਜੀਰਾ ਭੁੰਨ ਕੇ ਅਤੇ ਲੂਣ ਮਿਰਚ ਪਾ ਕੇ ਰੱਖ ਦੇਵਾਂਗੀ ਇੱਦਾਂ ਹੀ ਇਹਨੂੰ, ਅਤੇ ਆਪਣਾ ਰਾਇਤਾ ਹੋ ਜਾਊਗਾ ਤਿਆਰ। ਕਿਚਨ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੁੰਦਾ ਆ। ਅਤੇ ਸਭ ਤੋਂ ਪਹਿਲਾਂ ਮੈਂ ਕਿਚਨ ਨੂੰ ਕਰਦੀ ਹਾਂ ਗਿੱਲੇ ਕੱਪੜੇ ਨਾਲ ਸਾਫ਼, ਫਿਰ ਉਸ ਤੋਂ ਬਾਅਦ ਮੈਂ ਸੁੱਕੇ ਕੱਪੜੇ ਨਾਲ ਸਾਫ਼ ਕਰ ਦਿੰਦੀ ਹਾਂ ਕਿਚਨ ਨੂੰ ਰੋਟੀ ਵਗੈਰਾ ਬਣਾਉਣ ਤੋਂ ਪਹਿਲਾਂ। ਹਾਂਜੀ, ਹੁਣ ਬਣਾਉਣੀ ਮੈਂ ਰੋਟੀ। ਵੀਰ ਅੱਜ ਕਾਫੀ ਟਾਈਮ ਤੱਕ ਸੋ ਰਹੀ ਆ ਅਜੇ, ਕਿਉਂਕਿ ਉਹ ਰਾਤ ਲੇਟ ਸੋਈ ਸੀ, ਇਸ ਕਰਕੇ। ਰੋਟੀ ਬਣਾਉਂਦੇ ਹੋਏ ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਸੀ ਅੱਜ ਕਿਚਨ ਦੇ ਵਿੱਚ ਖੜ੍ਹੀ ਨੂੰ। ਦੇਖੋ, ਧੁੱਪ ਦੀਆਂ ਕਿਰਨਾਂ ਆਉਂਦੀਆਂ ਨੇ ਜਿਹੜੀਆਂ, ਉਹਨਾਂ ਨਾਲ ਵੀ ਥੋੜ੍ਹੀ ਬਹੁਤੀ ਸਫੋਕੇਸ਼ਨ ਹੋ ਰਹੀ ਸੀ ਕਿਚਨ ਦੇ ਵਿੱਚ।
ਹਾਂਜੀ, ਹੁਣ ਟਾਈਮ ਹੋ ਚੁੱਕਿਆ ਤਕਰੀਬਨ ਪੰਜ ਵਜੇ ਦਾ ਤੇ ਮੈਂ ਕੱਟ ਰਹੀ ਸੀ ਪਿਆਜ਼, ਲਸਣ ਤੇ ਮਿਰਚ ਵਗੈਰਾ। ਅੱਜ ਮੈਂ ਬਣਾਉਣੀ ਆ ਜੀ ਕੜ੍ਹੀ, ਕਿਉਂਕਿ ਅੱਜ ਸਵੇਰੇ ਮੰਮੀ ਨੇ ਲੱਸੀ ਰਿੜਕੀ ਸੀਗੀ। ਸੋ ਮੈਂ ਸੋਚਿਆ ਚਲੋ ਆਪਾਂ ਕੜ੍ਹੀ ਬਣਾ ਲੈਂਦੇ ਹਾਂ, ਵੀ ਤੋਰੀਆਂ ਵਗੈਰਾ, ਕੱਦੂ ਵਗੈਰਾ ਤੋਂ ਮੇਰਾ ਮਨ ਭਰ ਚੁੱਕਿਆ ਸੀਗਾ। ਵੀਰ ਵੀ ਲੱਗੀ ਪਈ ਸੀ ਇੱਧਰ ਇੱਕ ਪਾਸੇ ਖੇਡਣ। ਤੇ ਅੱਜ ਸ਼ਾਮ ਨੂੰ ਮੌਸਮ ਜ਼ਿਆਦਾ ਸੁਹਾਵਣਾ ਸੀਗਾ, ਬਾਰਿਸ਼ ਵਾਲਾ ਹੋਇਆ ਪਿਆ ਸੀ, ਬਟ ਬਾਰਿਸ਼ ਨਹੀਂ ਸੀ ਆਈ ਹੈਗੀ ਅੱਜ ਸ਼ਾਮ ਨੂੰ। ਤੇ ਮੈਂ ਫਟਾਫਟ ਕੱਪੜੇ ਅੰਦਰ ਚੁੱਕ ਲਿਆਂਦੇ ਸੀ, ਮੈਨੂੰ ਇੱਦਾਂ ਸੀ ਕਿ ਬਾਰਿਸ਼ ਨਾ ਆ ਜਾਵੇ। ਵੈਸੇ ਤਾਂ ਘਰ ਵਿੱਚ ਚੌਪਰ ਵੀ ਹੈਗਾ ਆ, ਬਟ ਮੈਂ ਐਵੇਂ ਹੀ ਕੱਟ ਲੈਂਦੀ ਹਾਂ ਪਿਆਜ਼ ਵਗੈਰਾ। ਨਾਲ ਹੀ ਸਾਰੇ ਜਣੇ ਇਕੱਠੇ ਬੈਠ ਜਾਂਦੇ ਹਾਂ, ਗੱਲਾਂ ਮਾਰ ਲੈਂਦੇ ਹਾਂ। ਐਵੇਂ ਥੋੜ੍ਹਾ ਵਧੀਆ ਲੱਗਦਾ ਜਦੋਂ ਫੈਮਿਲੀ 'ਚ ਬੈਠ ਕੇ ਟਾਈਮ ਸਪੈਂਡ ਹੋ ਜਾਂਦਾ ਆ। ਹੁਣ ਮੈਂ ਆ ਗਈ ਸੀ ਕਿਚਨ ਦੇ ਵਿੱਚ, ਪਿਆਜ਼ ਵਗੈਰਾ ਕੱਟ ਲਏ ਸੀ ਮੈਂਨੇ ਪਹਿਲਾਂ। ਤੇ ਹੁਣ ਮੈਂ ਦੇਖਿਆ ਕਿ ਫਰਿੱਜ ਦੇ ਵਿੱਚ ਚਿੱਬੜ ਵੀ ਪਏ ਆ। ਮੈਂ ਸੋਚਿਆ ਚਲੋ ਚਿੱਬੜ ਵੀ ਇੱਕ ਨਾ ਅੱਧਾ ਪਾ ਲਵਾਂਗੇ। ਤੇ ਫਿਰ ਮੈਂਨੇ ਵਾਸ਼ ਕਰਕੇ ਉਹਨਾਂ ਨੂੰ ਕੱਟ ਕੇ ਰੱਖ ਦਿੱਤਾ ਸੀ। ਰਹਿ ਗਏ ਸੀ ਆਲੂ, ਫਿਰ ਉਹਨਾਂ ਨੂੰ ਵੀ ਮੈਂ ਕੱਟ ਕੇ ਰੱਖ ਲਿਆ ਸੀਗਾ। ਹੁਣ ਮੈਂ ਲਗਾਉਣੀ ਆ ਜੀ ਤੜਕਾ। ਮੈਨੂੰ ਇੱਦਾਂ ਸੀ ਕਿ ਜਿੰਨੇ ਟਾਈਮ ਦੇ ਵਿੱਚ ਤੜਕਾ ਬਣੇਗਾ, ਉਨੇ ਟਾਈਮ ਦੇ ਵਿੱਚ ਮੈਂ ਮਤਲਬ ਮਿਕਸਚਰ ਰੈਡੀ ਕਰ ਲਵਾਂਗੀ ਬੇਸਣ ਵਾਲਾ। ਅਤੇ ਮੈਨੂੰ ਇੱਦਾਂ ਹੁੰਦਾ ਵੀ ਜਿਹੜਾ ਕੰਮ ਵੀ ਕਰ ਲਓ, ਸ਼ੌਂਕ ਨਾਲ ਕਰ ਲਓ, ਬਟ ਮੈਨੂੰ ਜੀਅ ਅਕਾਉਣਾ, ਜਦੋਂ ਮੇਰਾ ਜੀਅ ਅੱਕ ਜਾਂਦਾ, ਮੈਂ ਮੰਮੀ ਨੂੰ ਕਹਿ ਦਿੰਦੀ ਵੀ ਤੁਸੀਂ ਕਰ ਲਓ ਇਹ ਕੰਮ, ਮੇਰੇ ਤੋਂ ਹੋ ਨਹੀਂ ਰਿਹਾ ਹੈਗਾ। ਅਤੇ ਦੇਖੋ, ਕੋਈ ਵੀ ਕੰਮ ਹੈ, ਜੇ ਆਪਾਂ ਉਹਨੂੰ ਰੀਝ ਲਾ ਕੇ ਕਰਾਂਗੇ, ਉਨੀ ਮਤਲਬ ਵਧੀਆ ਲੱਗਦਾ ਆ। ਸਭ ਤੋਂ ਪਹਿਲਾਂ ਮੈਂ ਬੇਸਣ ਲੈ ਕੇ ਉਸਨੂੰ ਛਾਨਣਾ ਸ਼ੁਰੂ ਕਰ ਦਿੱਤਾ। ਇੱਕ ਤੜਕਣੀ ਲੈ ਲਈ, ਉਸ ਦੇ ਵਿੱਚ ਮੈਂ ਲੱਸੀ ਪਾ ਲਈ ਸੀ ਅਤੇ ਨਾਲ ਹੀ ਬੇਸਣ ਪਾ ਲਿਆ ਸੀ। ਫਿਰ ਮੈਂ ਉਸਨੂੰ ਇੱਕ ਚਮਚ ਨਾਲ ਹਿਲਾਉਂਦੀ ਰਹੀ ਤਾਂ ਕਿ ਡਲੀਆਂ ਨਾ ਬਣੀਆਂ ਰਹਿਣ ਬੇਸਣ ਦੀਆਂ। ਹੁਣ ਮੈਂ ਚੈੱਕ ਕਰਦੀ ਹਾਂ ਮਸਾਲਾ, ਅਤੇ ਮੈਂ ਜਦੋਂ ਦੇਖਿਆ ਬੜੀ ਸੋਹਣੀ ਖੁਸ਼ਬੂ ਆ ਰਹੀ ਸੀਗੀ ਅਤੇ ਵਧੀਆ ਲੱਗ ਰਿਹਾ ਸੀ ਵੀ ਟੇਸਟ ਵਧੀਆ ਹੋਊਗਾ। ਚਲੋ, ਤੜਕਾ ਹੋ ਗਿਆ ਜੀ ਆਪਣਾ ਰੈਡੀ ਅਤੇ ਹੁਣ ਆਪਾਂ ਇਸ ਦੇ ਵਿੱਚ ਮਿਕਸਚਰ ਪਾਉਣਾ ਬੇਸਣ ਵਾਲਾ। ਹਾਂਜੀ, ਹੁਣ ਮੈਂ ਕੜ੍ਹੀ ਨੂੰ ਬਣਨ ਦੇ ਲਈ ਰੱਖ ਦਿੱਤਾ ਸੀ ਇੱਕ ਸਾਈਡ 'ਤੇ, ਅਤੇ ਮੈਂ ਲਏ ਸੀ ਇੱਥੇ ਚਾਵਲ, ਅਤੇ ਮੈਂ ਪਹਿਲਾਂ ਚਾਵਲਾਂ ਨੂੰ ਦੋ ਤੋਂ ਤਿੰਨ ਵਾਰ ਵਾਸ਼ ਕਰ ਲਵਾਂਗੀ। ਜੀ ਹੁਣ ਬਣਾਉਣੀ ਹੈ ਮੈਂ ਚਾਵਲ। ਚਾਵਲਾਂ ਨੂੰ ਬਣਾਉਣ ਦੇ ਲਈ ਮੈਂ ਪਹਿਲਾਂ ਇੱਥੇ ਕੜਾਹੀ ਰੱਖ ਲਈ ਸੀਗੀ, ਉਹਦੇ ਵਿੱਚ ਮਸਟਰਡ ਆਇਲ ਪਾ ਦਿੱਤਾ ਸੀਗਾ ਅਤੇ ਨਾਲ ਦੀ ਨਾਲ ਮੈਂਨੇ ਜੀਰਾ, ਪਿਆਜ਼ ਵਗੈਰਾ ਦਾ ਤੜਕਾ ਲਗਾ ਲਿਆ ਸੀਗਾ। ਅਤੇ ਮੈਂ ਕਿਹਾ ਚਲੋ ਸਿੰਪਲ ਤਰੀਕੇ ਨਾਲ ਚਾਵਲ ਵਧੀਆ ਲੱਗਦੇ ਨੇ ਮੈਨੂੰ, ਜੀਰੇ ਦੇ ਤੜਕੇ ਵਾਲੇ ਵਧੀਆ ਲੱਗਦੇ ਨੇ। ਜਦੋਂ ਕੜ੍ਹੀ ਵਧੀਆ ਬਣੀ ਹੋਵੇ ਫਿਰ ਤਾਂ ਕੋਈ ਚੱਕਰ ਨਹੀਂ ਹੁੰਦਾ ਹੈਗਾ, ਚਾਵਲ ਸਿੰਪਲ ਵੀ ਚੱਲ ਜਾਂਦੇ ਨੇ। ਕੜ੍ਹੀ ਮੈਂ ਉੱਧਰ ਰੱਖ ਰੱਖੀ ਹੈ ਨੋਰਮਲ ਫਲੋ 'ਤੇ ਬਣਨ ਦੇ ਲਈ। ਕੜ੍ਹੀ ਚਾਵਲ ਹੋ ਗਏ ਸੀ ਆਪਣੇ ਰੈਡੀ ਅਤੇ ਇੱਧਰ ਮੈਂ ਕੱਟ ਰੱਖੀਆਂ ਸੀ ਜੀ ਮੂਲੀਆਂ, ਅਤੇ ਹੁਣ ਆਪਾਂ ਖਾਂਦੇ ਹਾਂ ਜੀ ਕੜ੍ਹੀ ਚਾਵਲ। ਦੇਖਣ ਦੇ ਵਿੱਚ ਤਾਂ ਕੜ੍ਹੀ ਚਾਵਲ ਵਧੀਆ ਲੱਗ ਰਹੇ ਨੇ, ਬਾਕੀ ਖਾ ਕੇ ਦੱਸਦੇ ਹਾਂ ਕਿਵੇਂ ਦਾ ਇਹਨਾਂ ਦਾ ਟੇਸਟ ਜੀ। ਵੀਰ ਨੂੰ ਮੈਂ ਪਹਿਲਾਂ ਕੜ੍ਹੀ ਚਾਵਲ ਖਵਾ ਦਿੱਤੇ ਸੀ, ਉਸਨੂੰ ਵਧੀਆ ਲੱਗੇ ਸੀਗੇ, ਵਧੀਆ ਖਾ ਲੈਂਦੀ ਹੈ ਚਾਵਲ ਉਹ, ਅਤੇ ਅਸੀਂ ਵੀ ਖਾ ਲੈਂਦੇ, ਹਲਕੇ ਹੁੰਦੇ ਨਾ ਇਸ ਕਰਕੇ।
ਚਾਵਲ ਸਾਰੀ ਫੈਮਿਲੀ ਨੇ ਖੁਸ਼ ਹੋ ਕੇ ਖਾਏ ਤੇ ਹੁਣ ਆਪਾਂ ਆ ਗਏ ਸੀ ਜੀ ਛੱਤ ਤੇ। ਸੋਚਿਆ ਚਲੋ ਥੋੜਾ ਟਾਈਮ ਵਾਕ ਵੀ ਕਰ ਆਉਂਦੇ ਹਾਂ ਤੇ ਇੱਥੇ ਕਰਦੇ ਹਾਂ ਆਪਣੇ ਅੱਜ ਦੇ ਵਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਵਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।